ਦੋਸਤੋ, ਨਮਸਕਾਰ। ਤੋ ਅੱਜ ਤੁਸੀਂ ਦੇਖਿਆ ਵੀ ਅੱਜ ਜੋ ਮਜ਼ਾਕ ਆਮ ਜਨਤਾ ਦੇ ਨਾਲ ਹੋਇਆ, 2-3 ਦਿਨਾਂ ਤੋਂ ਜੋ ਹਾਲਾਤ ਪੰਜਾਬ ਦੇ ਤੇ ਭਾਰਤ ਦੇ ਚੱਲ ਰਹੇ ਸੀ, ਉਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਸ਼ਾਇਦ ਬਹੁਤ ਜਲਦੀ ਜਲਦੀ ਜਿਹੜੇ ਨੇ ਉਹ ਫੈਸਲੇ ਲਏ ਜਾ ਰਹੇ ਨੇ ਤੇ ਉਹਨਾਂ ਫੈਸਲਿਆਂ ਦੇ ਵਿੱਚ ਅੱਜ ਕੁਝ ਚੀਜ਼ਾਂ ਐਸੀਆਂ ਹੋਈਆਂ ਨੇ ਜਿਹੜੀਆਂ ਸ਼ਾਇਦ ਸਮਝ ਤੋਂ ਪਰੇ ਨੇ। ਰੋਜ਼ ਦੀ ਤਰ੍ਹਾਂ ਅੱਜ ਵੀ ਦੁਪਹਿਰ ਦਾ ਸਮਾਂ ਬੀਤਿਆ ਤੇ ਆਮ ਜਨਤਾ ਆਪਣੇ ਰੋਜ਼ਮੱਰਾ ਦੇ ਜਿਹੜੇ ਕੰਮਕਾਜ ਕਰ ਰਹੇ ਸੀ, ਕੋਈ ਸ਼ਾਪਿੰਗ ਕਰ ਰਿਹਾ, ਕੋਈ ਕੰਮਕਾਜ ਤੋਂ ਆ ਰਿਹਾ ਆਪਣੇ, ਕੋਈ ਡਿਊਟੀ ਤੋਂ ਆ ਰਿਹਾ, ਕੋਈ ਜੌਬ ਕਰ ਰਿਹਾ। ਤਾਂ ਉਹਨਾਂ ਨੂੰ ਪਤਾ ਸੀ ਵੀ ਸ਼ਾਇਦ ਅੱਜ ਫੇਰ ਜਿਹੜਾ ਉਹ ਸ਼ਾਮ ਨੂੰ ਜਿਹੜਾ ਉਹ ਬਲੈਕ ਆਊਟ ਹੋ ਜਾਣਾ। ਤੇ ਉਹ ਜਿਹੜਾ ਡਰ ਦਾ ਮਾਹੌਲ ਹੈ, ਉਹ ਆਮ ਬਾਜ਼ਾਰਾਂ ਦੇ ਵਿੱਚ ਅਸੀਂ ਦੇਖਿਆ। ਲੇਕਿਨ ਅਚਾਨਕ ਇੱਕ ਖਬਰ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਪਰ ਆਂਦੀ ਹੈ, ਨਿਊਜ਼ ਚੈਨਲ ਵੀ ਉਹਨੂੰ ਜਿਹੜਾ ਬਰੋਡਕਾਸਟ ਕਰਦੇ ਨੇ ਕਿ ਦੁਨੀਆ ਦਾ ਇੱਕ ਸਭ ਤੋਂ ਤਾਕਤਵਰ ਦੇਸ਼ ਅਮਰੀਕਾ, ਉਹਦੇ ਰਾਸ਼ਟਰਪਤੀ ਖੁਦ ਜਿਹੜੇ ਇੱਕ ਟਵੀਟ ਕਰਦੇ ਨੇ ਤੇ ਉਹ ਖੁਦ ਕਹਿੰਦੇ ਨੇ ਕਿ ਭਾਰਤ ਅਤੇ Pakistan ਦੋਨਾਂ ਦੇ ਜਿਹੜੇ ਰੈਪਰੈਜ਼ੈਂਟੇਟਿਵਸ ਨੇ, ਉਹਨਾਂ ਦੇ ਨਾਲ ਉਹਨਾਂ ਦੀ ਗੱਲ ਹੋਈ ਹੈ ਤੇ ਦੋਨੋਂ ਦੇਸ਼ ਜਿਹੜੇ ਸੀਜ਼ ਫਾਇਰ ਨੂੰ ਉਹ ਤਿਆਰ ਨੇ। ਇਹ ਗੱਲ ਸੁਣਨ ਨੂੰ ਬਹੁਤ ਅੱਛੀ ਸੀ, ਕਿਉਂਕਿ ਕੁਝ ਦਿਨਾਂ ਤੋਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਸੀ, ਕਿਉਂਕਿ ਲਗਭਗ ਜਿਹੜਾ ਉਹ ਜੰਗ ਭਾਰਤ ਤੇ Pakistan ਦੀ ਚੱਲ ਰਹੀ ਸੀ। ਲੇਕਿਨ ਇੱਕਦਮ ਸੀਜ਼ ਫਾਇਰ ਹੋ ਜਾਣਾ, ਕਿਹੜੀਆਂ ਸ਼ਰਤਾਂ ਤੇ ਹੋਣਾ, ਕੀ ਕਿਸੇ ਦੇਸ਼ ਨੇ ਸਰੈਂਡਰ ਕੀਤਾ ਹੈ, ਕੀ ਕਿਸੇ ਨੇ ਹਾਰ ਮੰਨੀ ਹੈ, ਬਿਨਾਂ ਇਹ ਗੱਲਾਂ ਨੂੰ ਜਾਣਿਆ ਆਮ ਜਨਤਾ ਵੀ ਖੁਸ਼ ਹੁੰਦੀ ਹੈ। ਲੋਕ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਪਰ ਆਪਣੀ ਖੁਸ਼ੀ ਜ਼ਾਹਿਰ ਕਰਦੇ ਨੇ। Pakistan ਨੂੰ ਵੀ ਬੁਰਾ ਭਲਾ ਕਿਹਾ ਜਾਂਦਾ ਹੈ, Pakistan ਨੂੰ ਭਗੌੜਾ ਕਿਹਾ ਜਾਂਦਾ ਹੈ, Pakistan ਨੂੰ ਡਰਪੋਕ ਕਿਹਾ ਜਾਂਦਾ ਹੈ, Pakistan ਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਉਹ ਜਲਦੀ ਹਾਰ ਮੰਨ ਗਿਆ, ਜੋ ਵੀ ਸੀ, ਐਨੀਹਾਊ। ਲੇਕਿਨ ਮੈਟਰ ਆਫ the fact ਕਿ ਇਸ ਖਬਰ ਦੀ ਸੱਚਾਈ ਕੀ ਸੀ? ਸੱਚਾਈ ਤਾਂ ਇਹੀ ਸੀ ਕਿ ਡੋਨਾਲਡ Trump ਨੇ ਖੁਦ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਕੀਤਾ, ਤਾਂ ਉਹਨੂੰ ਕੋਈ ਚੈਲੰਜ ਵੀ ਨਹੀਂ ਕੀਤਾ ਜਾ ਸਕਦਾ। ਲੇਕਿਨ ਇਹ ਦੇਖਿਆ ਜਾਣਾ ਬਹੁਤ ਜ਼ਰੂਰੀ ਸੀ ਕਿ ਜੇ ਭਾਰਤ ਤੇ Pakistan ਦੇ ਕਿਸੇ ਰੈਪਰੈਜ਼ੈਂਟੇਟਿਵ ਦੇ ਨਾਲ ਉਹਨਾਂ ਦੀ ਗੱਲ ਹੋਈ ਹੈ ਤੇ ਭਾਰਤ ਇਸ ਸੀਜ਼ ਫਾਇਰ ਨੂੰ ਮੰਨਣ ਲਈ ਰਾਜ਼ੀ ਕਿੱਦਾਂ ਹੋ ਗਿਆ? ਕਿਉਂਕਿ ਭਾਰਤ ਦੇ ਨਾਲ ਜੋ ਹੋਇਆ, ਭਾਰਤ ਦੇ ਘਰ Kashmir ਦੇ ਵਿੱਚ ਆ ਕੇ ਕਿਸੇ ਗਰੁੱਪ ਦੇ ਅੱਤਵਾਦੀਆਂ ਨੇ ਇੱਕ ਅਟੈਕ ਕੀਤਾ, ਜਿਸ ਦੇ ਨਾਲ ਕਿ ਸਾਰਾ ਦੇਸ਼ ਜਿਹੜਾ ਉਹ ਦੁਖੀ ਸੀ, ਆਹਤ ਸੀ ਔਰ ਬਦਲੇ ਦੀ ਜਿਹੜੀ ਹੈ ਇੱਛਾ ਸਭ ਦੇ ਮਨ 'ਚ ਸੀ। ਹਰ ਕੋਈ ਇਹੀ ਚਾਹ ਰਿਹਾ ਸੀ ਕਿ ਹੁਣ ਸ਼ਾਇਦ ਪਾਣੀ ਜਿਹੜਾ ਉਹ ਨੱਕ ਤੋਂ ਟੱਪ ਗਿਆ ਤੇ ਹੁਣ ਭਾਰਤ ਨੂੰ ਚਾਹੀਦਾ ਕਿ ਇਸ ਜੋ ਕਾਂਡ ਉਸ ਅੱਤਵਾਦੀ ਸੰਗਠਨ ਨੇ ਕੀਤਾ, ਉਹਦਾ ਬਦਲਾ ਲਿਆ ਜਾਏ। ਤੇ ਚਲੋ, ਉਹ ਭਾਰਤ ਦੀਆਂ ਫੌਜਾਂ ਨੇ, ਆਰਮੀ ਨੇ ਉਹ ਕੀਤਾ ਵੀ। ਇੱਥੇ ਗੱਲ ਜਿਹੜੀ ਸੋਚਣਯੋਗ ਉਹ ਹੈ ਕਿ ਸੀਜ਼ ਫਾਇਰ ਕਰਨ ਤੋਂ ਪਹਿਲੇ ਕੀ ਭਾਰਤ ਦੀ ਗੌਰਮੈਂਟ ਜਾਂ ਕਿਸੇ ਡਿਪਾਰਟਮੈਂਟ ਨੇ ਇਹ ਸਾਰਾ ਦੇਖ ਲਿਆ ਸੀ ਕਿ ਜਿਹੜੇ ਅੱਤਵਾਦੀ ਉਸ ਦਿਨ Kashmir ਦੀ ਉਸ ਵੈਲੀ ਦੇ ਵਿੱਚ ਗੋਲੀਆਂ ਚਲਾ ਰਹੇ ਨੇ, ਕੀ ਉਹ ਕਿਸੇ ਗ੍ਰਿਫਤ ਵਿੱਚ ਆ ਚੁੱਕੇ ਨੇ ਜਾਂ ਉਹਨਾਂ ਨੂੰ ਭਾਰਤ ਦੀ ਸੈਨਾ ਨੇ ਖਤਮ ਕੀਤਾ? ਵਿੱਚ ਇਹ ਵੀ ਦੇਖਣਾ ਚਾਹੀਦਾ ਸੀ ਕਿ ਬਾਰਡਰ ਤੋਂ 200-250 ਦੂਰ ਉਸ ਪਾਰਕ ਦੇ ਵਿੱਚ ਉਹ ਪਹੁੰਚੇ ਕਿੱਦਾਂ, ਕਿਹੜੇ-ਕਿਹੜੇ ਲੋਕਾਂ ਨੇ ਉਹਨਾਂ ਦੀ ਮਦਦ ਕੀਤੀ, ਹਥਿਆਰ ਲੈ ਕੇ ਉਹ ਕਿਸ ਤਰ੍ਹਾਂ ਉਸ ਜਗ੍ਹਾ ਆਏ ਤੇ ਕਿਸ ਤਰ੍ਹਾਂ ਗੋਲੀਆਂ ਚਲਾ ਕੇ ਉਹੀ ਹਥਿਆਰ ਲੈ ਕੇ ਵਾਪਸ ਚਲੇ ਗਏ, ਕਿਹੜੇ-ਕਿਹੜੇ ਸਲੀਪਰ ਸੈੱਲ ਸੀ ਜਿਨ੍ਹਾਂ ਨੇ ਉਹਨਾਂ ਲੋਕਾਂ ਦੀ ਮਦਦ ਕੀਤੀ, ਉਹ ਮੌਤ ਦਾ ਤਾਂਡਵ Kashmir ਦੇ ਵਿੱਚ ਖੇਲਿਆ। ਸ਼ਾਇਦ ਇਹਨਾਂ ਗੱਲਾਂ ਨੂੰ ਸੋਚਣਾ ਆਮ ਜਨਤਾ ਨੇ ਠੀਕ ਨਹੀਂ ਸਮਝਿਆ ਔਰ ਬਹੁਤ ਜਲਦੀ ਜਲਦੀ ਡੋਨਲਡ Trump ਦੀ ਗੱਲ ਤੇ ਭਰੋਸਾ ਕੀਤਾ, ਸੀਜ਼ ਫਾਇਰ ਦੀ ਖੁਸ਼ੀਆਂ ਮਨਾਈਆਂ, ਲੋਕਾਂ ਨੇ ਲੱਡੂ ਵੰਡੇ, ਢੋਲ ਵਜਾਏ। ਲੇਕਿਨ ਅਸਲੀਅਤ ਇਹ ਹੈ ਕਿ ਕੀ ਭਾਰਤ ਦਾ ਬਦਲਾ ਪੂਰਾ ਹੋਇਆ? ਕੀ ਉਹ ਜਿਹੜੇ ਲੋਕ ਉਸ ਪਾਰਕ ਦੇ ਵਿੱਚ ਜਿਨ੍ਹਾਂ ਦੀ ਜਾਨ ਗਈ, ਕੀ ਉਹਨਾਂ ਨੂੰ ਉਸ ਚੀਜ਼ ਦਾ ਸਿਲਾ ਮਿਲਿਆ? ਸ਼ਾਇਦ ਕੁਝ ਹਮਲੇ ਭਾਰਤ ਦੀ ਆਰਮੀ ਨੇ Pakistan ਤੇ ਕੀਤੇ ਵੀ, ਉਹ ਪਤਾ ਨਹੀਂ ਕੀ ਉਹਨਾਂ ਦੀ ਸੱਚਾਈ ਹੈ, ਕਿਉਂਕਿ ਜੇ ਅਸੀਂ ਇੰਟਰਨੈਸ਼ਨਲ ਚੈਨਲ ਦੇਖੀਏ ਜਾਂ Pakistan ਦੇ ਚੈਨਲ ਜਿਹੜੇ ਕਿ ਭਾਰਤ ਦੇ ਵਿੱਚ ਬੈਨ ਨੇ, ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜਿਹੜੀਆਂ ਕਲਿੱਪਿੰਗਸ ਆ ਰਹੀਆਂ ਸੀ, ਜੇ ਉਹਨਾਂ ਦੀ ਗੱਲ ਕਰੀਏ ਤੇ ਉਹ ਸਾਰਾ ਇਹਨੂੰ ਫੇਕ ਕਹਿ ਰਹੇ ਨੇ। ਕੁਝ ਚੀਜ਼ਾਂ, ਕੁਝ ਇੱਕ ਦੋ ਜਗ੍ਹਾ ਨੂੰ ਛੱਡ ਕੇ ਉਹਨਾਂ ਦੱਸਿਆ ਕਿ ਸਾਰੇ ਜਿਹੜੇ ਹਮਲੇ ਭਾਰਤ ਸਰਕਾਰ ਜਿਹੜੇ ਉਹ ਕਹਿ ਰਹੀ ਹੈ ਕਿ ਅਸੀਂ Pakistan ਦੇ ਵਿੱਚ ਕੀਤੇ ਨੇ, ਉਹ ਸਾਰੇ ਫੇਕ ਨੇ। ਲੇਕਿਨ ਚਲੋ, ਹੋਇਆ ਨਹੀਂ ਹੋਇਆ, ਅਸੀਂ ਇਸ ਗੱਲ ਤੇ ਬਹਿਸ ਦੇ ਵਿੱਚ ਨਹੀਂ ਪੈਣਾ, ਲੇਕਿਨ ਸੱਚਾਈ ਇਹ ਹੈ ਕਿ ਸੀਜ਼ ਫਾਇਰ ਦੀ ਸਹਿਮਤੀ ਦੇਣਾ ਭਾਰਤ ਸਰਕਾਰ ਦਾ ਸਿਰਫ ਡੋਨਲਡ Trump ਦੇ ਕਹਿਣ ਦੇ ਉੱਪਰ, ਉਹ ਸ਼ਾਇਦ ਕਿਉਂਕਿ Pakistan ਨੇ ਜਿਹੜੀ ਹਿਮਾਕਤ Pehlgam ਦੇ ਵਿੱਚ ਕੀਤੀ ਹੈ, ਉਹ ਸ਼ਾਇਦ ਸੀਜ਼ ਫਾਇਰ ਕਰਕੇ ਭੁੱਲਣਯੋਗ ਨਹੀਂ, ਕਿਉਂਕਿ ਜਿਹੜੇ ਪਰਿਵਾਰਾਂ ਨੇ ਆਪਣੇ ਜੀਆਂ ਨੂੰ ਖੋਇਆ, ਜੋ ਲੋਕ ਗੁੱਸਾ ਜਤਾ ਰਹੇ ਸੀ, ਕੀ ਸਿਰਫ ਇੱਕ ਸੀਜ਼ ਫਾਇਰ ਕਰਨ ਦੇ ਨਾਲ ਉਹਨਾਂ ਦੇ ਮਨ ਨੂੰ ਤਸੱਲੀ ਮਿਲ ਜਾਏਗੀ? ਤੋ ਇਹ ਗੱਲ ਦੇਖਣ ਯੋਗ ਹੈ ਕਿ ਕਿਉਂ ਇਹ ਸੀਜ਼ ਫਾਇਰ ਦੀ ਜਿਹੜੀ ਗੱਲ ਉਡਾਈ ਗਈ। ਔਰ ਸਭ ਤੋਂ ਵੱਡਾ ਜਿਹੜਾ ਇੰਪੈਕਟ ਉਦੋਂ ਹੁੰਦਾ ਹੈ ਜਦੋਂ ਡੋਨਲਡ Trump ਇਹ ਪੋਸਟ ਕਰਦੇ ਨੇ, ਸਾਰਾ ਭਾਰਤ ਜਿਹੜਾ ਖੁਸ਼ੀਆਂ ਮਨਾਉਂਦਾ ਹੈ, Pakistan ਨੂੰ ਬੁਰਾ ਭਲਾ ਕਹਿੰਦਾ ਹੈ, ਇੰਡੀਅਨ ਆਰਮੀ ਦੀ ਬਹੁਤ ਪ੍ਰੇਜ਼ ਹੁੰਦੀ ਹੈ, ਨਰਿੰਦਰ Modi ਸਾਡੇ ਪ੍ਰਧਾਨ ਮੰਤਰੀ ਸਾਹਿਬ ਦੀ ਬਹੁਤ ਪ੍ਰੇਜ਼ ਹੁੰਦੀ ਹੈ, ਹਰ ਜਗ੍ਹਾ ਜੈ ਸ਼੍ਰੀ ਰਾਮ ਦੇ ਨਾਅਰੇ ਲੱਗਦੇ ਨੇ। ਲੇਕਿਨ ਕੁਝ ਹੀ ਘੰਟਿਆਂ ਦੇ ਬਾਅਦ Pakistan ਜਿਹੜਾ ਉਹ ਸੀਜ਼ ਫਾਇਰ ਦਾ ਉਲੰਘਣ ਕਰਦਾ ਹੈ ਤੇ ਫਿਰ ਸ਼੍ਰੀਨਗਰ ਦੇ ਵਿੱਚ ਕਈ ਜਗ੍ਹਾ ਤੇ ਹਮਲੇ ਕਰ ਦਿੰਦਾ ਹੈ। ਤੋ ਇਹ ਗੱਲ ਇੱਥੇ ਦੇਖਣੀ ਪਏਗੀ ਕਿ ਇੱਥੇ ਕਿਹੜੇ ਜਿਹੜੇ ਰੈਪਰੈਜ਼ੈਂਟੇਟਿਵ ਇੰਡੀਆ ਦੇ ਸੀ ਜਿਨ੍ਹਾਂ ਨੇ ਸੀਜ਼ ਫਾਇਰ ਨੂੰ ਸਹਿਮਤੀ ਦਿੱਤੀ, ਜਿਨ੍ਹਾਂ ਦੇ ਨਾਲ ਡੋਨਲਡ Trump ਦੀ ਗੱਲ ਹੋਈ, ਜਿਨ੍ਹਾਂ ਨੇ ਕਿ ਇਹ ਪੋਸਟ ਕੀਤੀ, ਔਰ ਕਿਹੜੇ ਲੋਕਾਂ ਨੂੰ ਭਰੋਸੇ ਦੇ ਵਿੱਚ ਲੈ ਕੇ ਡੋਨਲਡ Trump ਨੇ ਸੀਜ਼ ਫਾਇਰ ਕਰਵਾਇਆ ਸੀ। ਔਰ ਜਨਤਾ ਇੰਨੀ ਭੋਲੀ ਹੈ ਕਿ ਉਹਨਾਂ ਨੇ ਇੰਨੀ ਜਲਦੀ ਉਹ ਸਾਰੀਆਂ ਗੱਲਾਂ ਤੇ ਭਰੋਸਾ ਵੀ ਕਰ ਲਿਆ। ਤੋ ਜੇ ਅਸੀਂ ਅੱਜ ਦੇਖੀਏ ਤੇ ਲੋਕਾਂ ਤੱਕ ਖਬਰਾਂ ਉਹੀ ਪਹੁੰਚ ਰਹੀਆਂ ਨੇ ਜੋ ਸਾਡਾ ਭਾਰਤ ਦਾ ਮੀਡੀਆ ਜਾਂ ਨਿਊਜ਼ ਚੈਨਲਸ ਜਾਂ ਸੋਸ਼ਲ ਮੀਡੀਆ ਦਿਖਾ ਰਿਹਾ, ਕਿਉਂਕਿ ਜੋ Pakistan ਦੇ ਸੋਸ਼ਲ ਮੀਡੀਆ ਜਾਂ ਨਿਊਜ਼ ਚੈਨਲਸ ਨੇ, ਉਹ ਭਾਰਤ ਦੇ ਵਿੱਚ ਪਹਿਲੇ ਹੀ ਬੈਨ ਕਰ ਦਿੱਤੇ ਗਏ ਨੇ, ਕਿਉਂਕਿ ਜੋ ਵੀ ਉਹਨਾਂ ਦਾ ਪੁਆਇੰਟ ਆਫ ਵਿਊ ਹੈ, ਉਹ ਸਾਨੂੰ ਨਹੀਂ ਦਿਖ ਰਿਹਾ। ਤੋ ਜੋ ਵੀ ਨਿਊਜ਼ ਚੈਨਲ ਸਾਨੂੰ ਦਿਖਾਣਾ ਚਾਹ ਰਹੇ ਨੇ ਜਾਂ ਸੋਸ਼ਲ ਮੀਡੀਆ ਸਾਨੂੰ ਦਿਖਾਣਾ ਚਾਹ ਰਿਹਾ, ਸਾਨੂੰ ਉਹੀ ਦਿਖ ਰਿਹਾ ਤੇ ਆਮ ਜਨਤਾ ਉਹਦੇ ਉੱਪਰ ਹੀ ਭਰੋਸਾ ਕਰ ਰਹੀ ਹੈ। ਔਰ ਇਹ ਭਰੋਸਾ ਸ਼ਾਇਦ ਅੱਜ ਟੁੱਟਦਾ ਨਜ਼ਰ ਆਇਆ ਜਦੋਂ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਅਮਰੀਕਾ ਦੇ ਰਾਸ਼ਟਰਪਤੀ ਦਾ ਬਿਆਨ ਵੀ ਜਿਹੜਾ ਝੂਠਾ ਪੈ ਗਿਆ। ਕਿੰਨੀ ਜਲਦੀ Pakistan ਆਪਣੀ ਜ਼ੁਬਾਨ ਤੋਂ ਮੁੱਕਰਿਆ। ਸ਼ਾਇਦ ਹੁਣ ਇਸੇ ਗੱਲ ਨੂੰ ਜਿਹੜਾ ਉਹ ਟਾਰਗੇਟ ਕੀਤਾ ਜਾਏਗਾ ਕਿ Pakistan ਨੇ ਸੀਜ਼ ਫਾਇਰ ਦਾ ਉਲੰਘਣ ਕੀਤਾ, Pakistan ਆਪਣੀ ਗੱਲ ਤੋਂ ਮੁੱਕਰਿਆ, ਉਹਨੇ ਫਿਰ ਆ ਕੇ ਭਾਰਤ ਦੇ ਸ਼੍ਰੀਨਗਰ ਦੇ ਵਿੱਚ ਜਿਹੜਾ ਉਹ ਹਮਲੇ ਕੀਤੇ ਨੇ, ਜਿਹਦੀ ਕਿ ਸਾਰੀ ਦੁਨੀਆ ਨਿਖੇਧੀ ਕਰ ਰਹੀ ਹੈ। ਲੇਕਿਨ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ Pakistan ਨੇ ਜੋ ਕੀਤਾ, ਉਹਦੀ ਫਿਤਰਤ ਹੈ, ਉਹ ਸਾਲੋਂ ਸਾਲ ਤੋਂ ਇਹ ਕਰਦਾ ਆਇਆ। ਅਸੀਂ ਹਮੇਸ਼ਾ ਇਹ ਦੇਖਿਆ, ਹਰ ਜੰਗ ਤੋਂ ਬਾਅਦ ਉਹ ਫਿਰ ਮੁੜ ਕੇ ਹਮਲਾ ਕਰਦਾ, ਉਹ ਪਿੱਠ ਤੇ ਛੁਰਾ ਮਾਰਦਾ। ਲੇਕਿਨ ਸਾਨੂੰ ਇੱਥੇ ਦੇਖਣਾ ਪਏਗਾ ਕਿ ਸਭ ਤੋਂ ਵੱਡੇ ਕਸੂਰਵਾਰ ਨੇ ਡੋਨਲਡ Trump ਤੇ ਭਾਰਤ ਦੇ ਉਹ ਰੈਪਰੈਜ਼ੈਂਟੇਟਿਵ ਜਿਨ੍ਹਾਂ ਨੂੰ ਭਰੋਸੇ 'ਚ ਲੈ ਕੇ ਇਸ ਸੀਜ਼ ਫਾਇਰ ਦੀ ਜਿਹੜੀ ਅਨਾਉਂਸਮੈਂਟ ਹੋਈ ਸੀ। ਇਹ ਚੀਜ਼ਾਂ ਸਾਨੂੰ ਦਿਮਾਗ 'ਚ ਰੱਖਣੀਆਂ ਚਾਹੀਦੀਆਂ ਕਿ ਜੋ ਵੀ Pehlgam ਦੇ ਵਿੱਚ ਹੋਇਆ, ਉਹ ਸ਼ਾਇਦ ਮਾਫੀ ਦੇ ਲਾਇਕ ਨਹੀਂ, ਕਿਉਂਕਿ ਜਿਹੜੇ ਲੋਕ ਆਪਣੇ ਪਰਿਵਾਰ ਖੋ ਚੁੱਕੇ ਨੇ, ਉਹਨਾਂ ਦਾ ਗੁੱਸਾ ਜਿਹੜਾ ਉਹ Pakistan ਦੇ ਉਹ ਅੱਤਵਾਦੀ ਸੰਗਠਨਾਂ ਦੇ ਲਈ ਉਹ ਜਾਇਜ਼ ਹੈ। ਮੈਂ ਬਿਲਕੁਲ ਇਸ ਚੀਜ਼ ਨੂੰ ਜਾਇਜ਼ ਠਹਿਰਾਨਾ ਔਰ ਸੱਚਾਈ ਇਹੀ ਹੈ ਕਿ ਕਿਤੇ ਨਾ ਕਿਤੇ ਲੋਕਾਂ ਦੇ ਇਮੋਸ਼ਨਸ ਦੇ ਨਾਲ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਲਿਆ ਜਾ ਰਿਹਾ।
ਕਦੀ ਅਸੀਂ ਸੋਚਦੇ ਸੀ ਕਿ ਸ਼ਾਇਦ ਇਹ ਜਿਹੜੇ ਨਿਊਜ਼ ਚੈਨਲ ਨੇ, ਇਹੀ ਲੋਕਾਂ ਨੂੰ ਜਿਹੜੇ ਵਰਗਲਾਉਂਦੇ ਨੇ, ਲੇਕਿਨ ਅੱਜ ਜਦੋਂ ਡੋਨਲਡ Trump ਦਾ ਬਿਆਨ ਆਇਆ ਔਰ Pakistan ਦਾ ਹਮਲਾ ਹੋ ਗਿਆ ਕੁਝ ਸਮੇਂ ਬਾਅਦ, ਤੇ ਉਦੋਂ ਪਤਾ ਲੱਗਦਾ ਹੈ ਕਿ ਸ਼ਾਇਦ ਸੱਚਾਈ ਕੁਝ ਵੀ ਨਹੀਂ। ਕੋਈ ਵੀ ਕੁਝ ਵੀ ਬਿਆਨਬਾਜ਼ੀ ਕਰੀ ਜਾ ਰਿਹਾ, ਕੋਈ ਵੀ ਕੁਝ ਵੀ ਕਰੀ ਜਾ ਰਿਹਾ, ਕੁਝ ਵੀ ਕਹੀ ਜਾ ਰਿਹਾ ਤੇ ਆਮ ਜਨਤਾ ਉੱਤੇ ਭਰੋਸਾ ਕਰੀ ਜਾ ਰਹੀ। ਤੋ ਇੱਥੇ ਸਾਨੂੰ ਦੇਖਣਾ ਪਏਗਾ ਕਿ ਅੱਜ ਦੀ ਤਰੀਕ ਦੇ ਵਿੱਚ ਸ਼ਾਇਦ ਭਰੋਸੇ ਲਾਇਕ ਕੋਈ ਵੀ ਨਹੀਂ ਰਹਿ ਗਿਆ, ਕਿਉਂਕਿ ਭਾਰਤ ਦੀ ਜਨਤਾ ਅੱਜ ਵੀ ਜਿਹੜਾ ਉਹ ਹਿੰਦੂ ਮੁਸਲਮਾਨ ਦੇ ਝਗੜੇ ਦੇ ਵਿੱਚ ਫਸੀ ਹੋਈ ਹੈ। ਅੱਜ ਵੀ ਉਹ Pakistan ਨੂੰ ਸਿਰਫ ਮੁਸਲਮਾਨਾਂ ਨਾਲ ਕੰਪੇਅਰ ਕਰ ਰਹੀ ਹੈ। ਮੈਂ ਆਪਣੇ ਦਿਲ ਦੀ ਗੱਲ ਤੁਹਾਡੇ ਨਾਲ ਕਰਾਂਗਾ ਕਿ Pakistan ਤੇ ਮੁਸਲਮਾਨ ਇਹ ਦੋਨੇ ਅਲੱਗ-ਅਲੱਗ ਚੀਜ਼ਾਂ ਨੇ। ਮੁਸਲਮਾਨ ਲੋਕ ਸਾਡੇ ਭਾਰਤ ਦੇ ਵਸਨੀਕ ਨੇ, ਸਾਡੇ ਭਾਰਤ ਦੇ ਵਿੱਚ ਰਹਿੰਦੇ ਨੇ, ਭਾਰਤ ਦੇ ਜਿਹੜੇ ਉਹ ਵਾਸੀ ਨੇ, ਸਾਡੇ ਭਰਾ ਨੇ, ਅਸੀਂ ਉਹਨਾਂ ਦੇ ਨਾਲ ਸਾਰੀ ਉਮਰ ਕੱਟੀ ਹੈ। ਸਾਡੇ ਦੇਸ਼ ਦੇ ਵਿੱਚ ਉਹ ਉਦੋਂ ਰੁਕੇ ਸੀ ਜਦੋਂ ਸਾਰੇ ਜਿਹੜੇ Pakistan ਦੇ ਵਿੱਚ ਮੁਸਲਮਾਨ ਇਕੱਠੇ ਹੋਏ, ਲੇਕਿਨ ਜਿਹੜੇ ਲੋਕ ਉਸ ਸਮੇਂ ਭਾਰਤ ਦੇ ਵਿੱਚ ਰੁਕੇ, ਉਹ ਭਾਰਤ ਵਾਸੀ ਸੀ ਤੇ ਅੱਜ ਅਸੀਂ ਉਹਨਾਂ ਤੇ ਹੀ ਸ਼ੱਕ ਕਰ ਰਹੇ ਹਾਂ। ਸਾਨੂੰ ਚਾਹੀਦਾ ਹੈ ਕਿ ਸਿਰਫ ਇੱਕ Pakistan ਕਰਕੇ ਸਾਰੀ ਮੁਸਲਿਮ ਕਮਿਊਨਿਟੀ ਨੂੰ ਜਿਹੜਾ ਉਹ ਸ਼ੱਕ ਦੀ ਨਜ਼ਰ ਦੇ ਨਾਲ ਨਾ ਦੇਖੀਏ, ਕਿਉਂਕਿ ਅੱਜ ਜਿੱਦਾਂ ਜਿੱਦਾਂ ਸੋਸ਼ਲ ਮੀਡੀਆ ਜਾਂ ਨਿਊਜ਼ ਚੈਨਲ ਜੋ ਲੋਕਾਂ ਨੂੰ ਦਿਖਾ ਰਹੇ ਨੇ, ਲੋਕਾਂ ਦੀ ਜਿਹੜੀ ਸੋਚ ਹੈ ਉਦਾਂ ਦੀ ਹੁੰਦੀ ਜਾ ਰਹੀ ਹੈ। ਤੋ ਮੈਨੂੰ ਲੱਗਦਾ ਹੈ ਵੀ ਹੁਣ ਲੋਕ ਸਮਝਦਾਰ ਨੇ, ਲੋਕ ਪੜ੍ਹੇ ਲਿਖੇ ਨੇ, ਉਹ ਧਰਮ ਦੀ ਰਾਜਨੀਤੀ ਤੋਂ ਉੱਠ ਕੇ ਜਿਹੜਾ ਉਹ ਸੋਚਣਗੇ ਤੇ ਭਾਰਤ ਵਰਸ਼ ਦੀ ਗੱਲ ਕਰਨਗੇ, ਭਾਰਤ ਦੀ ਗੱਲ ਕਰਨਗੇ, ਭਾਰਤ ਵਾਸੀਆਂ ਦੀ ਗੱਲ ਕਰਨਗੇ। ਅੱਜ ਵੀ ਉਹ ਲੋਕ ਜਿਹੜੇ ਮੁਸਲਿਮ ਨੇ ਲੇਕਿਨ ਭਾਰਤ ਵਾਸੀ ਨੇ, ਉਹ ਭਾਰਤ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਅੱਜ ਜੇ Pakistan ਨੇ ਫੇਰ ਦੁਬਾਰਾ ਤੋਂ ਸੀਜ਼ ਫਾਇਰ ਦਾ ਉਲੰਘਣ ਕਰਕੇ ਸ਼੍ਰੀਨਗਰ ਤੇ ਹਮਲਾ ਕੀਤਾ ਤੇ ਭਾਰਤ ਦੀ ਸੈਨਾ ਜਿਹੜੀ ਉਹਨਾਂ ਨੂੰ ਜਲਦੀ ਤੋਂ ਜਲਦੀ ਜ਼ਰੂਰ ਜਵਾਬ ਦੇਗੀ। ਤੋ ਦੋਸਤੋ, ਅੱਜ ਜੋ ਵੀ ਹੋਇਆ ਉਹ ਸ਼ਰਮਨਾਕ ਹੈ। ਸਭ ਤੋਂ ਵੱਡੀ ਸ਼ਰਮ ਆਣੀ ਚਾਹੀਦੀ ਹੈ ਉਹਨਾਂ ਫੇਕ ਖਬਰਾਂ ਦੇਣ ਵਾਲੇ ਨਿਊਜ਼ ਚੈਨਲਸ ਨੂੰ, ਉਹ ਫੇਕ ਖਬਰਾਂ ਦੇਣ ਵਾਲੇ ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ, ਜਿਹੜੇ ਕਿ ਸਿਰਫ ਵਿਊਜ਼ ਜਾਂ TRP ਲੈਣ ਲਈ ਲੋਕਾਂ ਤੱਕ ਗਲਤ ਖਬਰਾਂ ਪਹੁੰਚਾ ਰਹੇ ਨੇ। ਕਦੀ ਉਹ ਕਹਿ ਰਹੇ ਨੇ ਕਿ ਅਸੀਂ ਕਰਾਚੀ ਦੀ ਪੋਰਟ ਦੇ ਉੱਤੇ ਹਮਲਾ ਕਰ ਦਿੱਤਾ, ਕਦੀ ਉਹ ਕਹਿ ਰਹੇ ਨੇ ਕਿ Pakistan ਦੀ ਬਾਰਡਰ ਨੂੰ ਕ੍ਰੋਸ ਕਰਕੇ ਭਾਰਤ ਦੀ ਸੈਨਾ ਜਿਹੜੀ ਆ ਉਹ ਅੰਦਰ ਚਲੀ ਗਈ ਹੈ। ਇਹ ਸਾਰੀਆਂ ਫੇਕ ਖਬਰਾਂ ਪਹੁੰਚਾ ਕੇ ਤੁਸੀਂ ਲੋਕਾਂ ਦੀ ਮਾਨਸਿਕਤਾ ਦੇ ਨਾਲ ਖੇਲ ਰਹੇ ਹੋ। ਤਾਂ ਸਾਨੂੰ ਚਾਹੀਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਸਾਰੀਆਂ ਖਬਰਾਂ ਜਿਹੜੀਆਂ ਨੇ, ਇਹਨਾਂ ਦੀ ਅਸਲੀਅਤ ਨੂੰ ਜਾਣੀਏ ਤੇ ਰਲ ਮਿਲ ਕੇ ਰਹੀਏ। ਭਾਰਤ ਦੇ ਅਸੀਂ ਵਾਸੀ ਹਾਂ ਔਰ ਜੋ ਵੀ ਅੱਜ ਦੇ ਸਮੇਂ ਦੇ ਵਿੱਚ ਹੋ ਰਿਹਾ, ਤੁਹਾਡੀਆਂ ਭਾਵਨਾਵਾਂ ਦੇ ਨਾਲ ਖੇਲਿਆ ਜਾ ਰਿਹਾ, ਉਸ ਚੀਜ਼ ਨੂੰ ਸਮਝੀਏ। ਜੋ ਮੈਨੂਪਲੇਟ ਤੁਹਾਡੀਆਂ ਭਾਵਨਾਵਾਂ ਨੂੰ ਕੀਤਾ ਜਾ ਰਿਹਾ, ਉਸ ਚੀਜ਼ ਦੀ ਸੱਚਾਈ ਨੂੰ ਸਮਝੀਏ ਅਸਲੀਅਤ ਜਿਹੜੀ ਹੈ, ਉਹ ਸ਼ਾਇਦ ਕੁਝ ਹੀ ਦਿਨਾਂ ਦੇ ਵਿੱਚ ਆਮ ਜਨਤਾ ਦੇ ਸਾਹਮਣੇ ਆ ਜਾਏਗੀ। ਇਸ ਕਰਕੇ ਸੋਸ਼ਲ ਮੀਡੀਆ ਤੇ ਨਿਊਜ਼ ਚੈਨਲ ਨੂੰ ਥੋੜ੍ਹਾ ਜਿਹਾ ਅਵੋਇਡ ਕਰੋ। ਉਹ ਥੋੜ੍ਹਾ ਸਮਾਂ ਰੁਕ ਕੇ ਤੁਹਾਡੇ ਸਾਹਮਣੇ ਆਂਦੀ ਹੈ। ਜਲਦੀ ਜਲਦੀ ਜਿਹੜੀਆਂ ਖਬਰਾਂ ਤੁਹਾਡੇ ਸਾਹਮਣੇ ਆ ਰਹੀਆਂ ਨੇ, ਜਲਦਬਾਜ਼ੀ ਦੇ ਵਿੱਚ ਜਿਹੜੇ ਨਿਊਜ਼ ਚੈਨਲ ਉਹ ਤੋੜ ਮਰੋੜ ਕੇ, ਕੁਐਸਚਨ ਮਾਰਕ ਲਗਾ ਕੇ ਜਾਂ ਕੁਝ ਵੀ ਜਿਹੜਾ ਕਿੰਤੂ ਪਰੰਤੂ ਲਗਾ ਕੇ ਤੁਹਾਡੇ ਸਾਹਮਣੇ ਖਬਰਾਂ ਦੇ ਰਹੇ ਨੇ, ਉਹਨਾਂ ਨੂੰ ਮੰਨਣ ਤੋਂ, ਉਹਨਾਂ ਨੂੰ ਸੁਣਨ ਤੋਂ ਪਰਹੇਜ਼ ਕਰੋ ਔਰ ਸੱਚਾਈ ਦਾ ਸਾਥ ਦਿਓ। ਜੈ ਹਿੰਦ।